ਗੇਟ ਥਾਣੀ ਬਾਹਰ ਗਏ ਸੀ ਉਹ।
ਅੱਛਾ, ਉਹਨਾਂ ਨੂੰ ਜਿਹੜੇ ਆ ਉਹ ਉੱਥੋਂ ਉੱਤੇ ਜਿਹੜੇ, ਹਾਂਜੀ, ਉੱਤੇ ਤਾੜੇ ਜਿਹੜੇ ਉਹ ਇਹਨਾਂ ਨੂੰ ਇੱਥੇ ਲਿਆਂਦਾ।
ਹਾਂਜੀ, ਜਿਹੜੇ ਬਵੰਜਾ ਰਾਜੇ ਛੁਡਵਾਏ ਸੀ ਨਾ ਉਹਨਾਂ ਨੇ, ਹਾਂਜੀ, ਛੇਵੇਂ ਪਾਤਸ਼ਾਹ ਨੇ ਜਿਹੜੇ ਮਤਲਬ ਰਿਹਾ ਕਰਵਾਏ ਸੀਗੇ, ਉਹ ਆਹ ਵਾਲੇ ਗੇਟ ਥਾਣੀ। ਇੱਕ ਗੇਟ ਤੇ ਆਪਾਂ ਜਦੋਂ ਆਉਂਦੇ ਆ ਰੋਡ ਬਣਿਆ ਵਾ, ਉਹ ਗੇਟ ਨਹੀਂਗਾ, ਆਹ ਵਾਲਾ ਗੇਟ ਹੈ ਜਿੱਧਰ ਦੀ ਬਵੰਜਾ ਰਾਜਿਆਂ ਨੂੰ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਮਤਲਬ ਨਿਕਲੇ ਸੀ ਇੱਥੋਂ।
ਹਾਂਜੀ ਹਾਂਜੀ, ਠੀਕ ਹੈ। ਅੱਛਾ, ਹਾਂਜੀ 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 ਹਾਂਜੀ।
ਬਾਬਾ ਬੁੱਢਾ ਸਾਹਿਬ ਜੀ ਲੈਣ ਆਏ ਸੀ ਅੱਗਿਓਂ।
ਹਾਂ, ਉਹ ਥੋੜਾ ਜਿਹਾ ਇਤਿਹਾਸ ਕੱਲ੍ਹ ਹਰਦਿਆਲ ਭਾਈ ਨੇ ਵੀ ਦੱਸਿਆ।
ਹਾਂਜੀ, ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਉਹ ਦੱਸਿਆ ਨਾ ਫਿਰ ਉਹ ਜਿਹੜਾ ਚੋਲਾ ਸਵਾਇਆ ਸੀ ਉਹਨੂੰ ਬਵੰਜਾ ਲੜੀਆਂ, ਕਣਕਾਂ ਲਾ ਲਓ, ਲੜੀਆਂ ਲਾ ਲਓ, ਦੂਸਰੀਆਂ ਲਵਾ ਲਈਆਂ ਹਨਾ।
ਹਾਂ, ਬਵੰਜਾ ਤਣੀਆਂ ਲਵਾਈਆਂ। ਹਾਂਜੀ ਹਾਂਜੀ ਹਾਂਜੀ, ਤੇ ਐ ਐਸ ਗੇਟ ਥਾਣੀ ਲੈ ਕੇ ਨਿਕਲੇ।
ਤੇ ਅੱਛਾ, ਐਸ ਗੇਟ ਥਾਣੀ ਉੱਥੋਂ ਲਿਆਂਦਾ।
ਹਾਂਜੀ ਹਾਂਜੀ, ਇੱਧਰ ਦੀ ਮਹਾਰਾਜ ਬਾਹਰ ਨਿਕਲੇ ਸੀ ਇੱਥੋਂ, ਫਿਰ ਆ ਕੀ ਪੈਦਲ ਚੱਲ ਗਏ ਨਾ, ਕਿਉਂਕਿ ਉਦੋਂ ਦੇ ਫਿਰ ਤੁਹਾਨੂੰ ਪਤਾ ਕਿਹੜਾ ਗੱਡੀਆਂ ਹੁੰਦੀਆਂ ਸੀ, ਘੋੜੇ ਹੁੰਦੇ ਸੀ ਤੇ ਜਾਂ ਪੈਦਲ ਚੱਲਦੇ ਹੁੰਦੇ ਸੀ। ਫਿਰ ਆਹ ਦਰਵਾਜ਼ੇ ਥਾਣੀ ਥੱਲੇ ਗਏ।
ਠੀਕ ਹੈ।
ਹਾਂਜੀ।
ਦੇਖ ਲਓ ਵੀ ਐਸ ਉੱਥੋਂ ਜਿਹੜੇ ਤੁਹਾਨੂੰ ਵਿਖਾ ਗਏ ਆ ਵੀ ਉੱਥੇ ਰਾਜੇ ਵਾਂਕਣ ਡਏ ਆ ਵੀ ਸਾਨੂੰ ਛਡਾ ਦਿਓ ਕੋਈ, ਸਾਨੂੰ ਛਡਾ।
ਬੇਟਾ ਉਧਰ ਨਾ ਜਾਇਓ, ਚੰਗਾ ਚਲੋ ਠੀਕ ਆ, ਇੱਧਰ ਨਹੀਂ ਆਉਣਾ।
ਉੱਥੇ ਜਹਾਂਗੀਰ ਉਹਨਾਂ ਦੀਆਂ ਚੀਕਾਂ ਪਾਉਣ ਡਿਆ ਸੀ ਤੇ ਗੁਰੂ ਸਾਹਿਬ ਨੇ ਫਿਰ ਉੱਥੋਂ ਲੈ ਕੇ ਤੇ ਇੱਧਰ ਦੀ ਲਿਆਂਦੇ ਜੇ। ਤੇ ਵੇਖ ਲਓ, ਕੋਈ ਸਾਂ ਬਾਅਦ ਚ ਕੋਈ ਮੰਨੇ ਜਾਂ ਨਾ ਮੰਨੇ, ਕਿੱਡਾ ਵੱਡਾ ਕੰਮ ਕੀਤਾ ਗੁਰੂ ਸਾਹਿਬ ਨੇ। ਬਵੰਜਾ ਰਾਜੇ ਛੁਡਾ ਕੇ ਲਿਆਂਦੇ ਤੇ ਇੱਧਰ ਦੀ ਲਿਆਂਦੇ, ਬਵੰਜਾ ਰਾਜੇ ਛੁਡਾ ਕੇ ਲਿਆਂਦੇ ਤੇ ਇੱਧਰ ਦੀ ਲਿਆਂਦੇ ਤੇ ਇੱਧਰ ਨੂੰ ਕੱਢੇ ਨਾਲ। ਉਹਨੇ ਰਾਜੇ ਨੂੰ ਇਹ ਜਹਾਂਗੀਰ ਨੂੰ ਇਹ ਵੀ ਗੁਰੂ ਸਾਹਿਬ ਨੇ ਵੱਧ ਤੋਂ ਵੱਧ ਕੀ ਪੰਜ ਨਾਲ ਦਸ ਲੈ ਜੂ, ਕਾਹੇ ਨਾਲ ਜਿਸ ਤਰ੍ਹਾਂ ਵੀ ਦਿੱਤਾ ਸੀ ਹੁਕਮ ਵੀ ਆਪਣੇ ਚੋਲਾ ਸਾਹਿਬ ਨਾਲ ਜਿੰਨੇ ਤੁਹਾਡੇ ਹੱਥ ਪਾ ਕੇ ਜਾ ਸਕਦੇ ਚੋਲਾ ਸਾਹਿਬ ਨੂੰ। ਤੇ ਗੁਰੂ ਸਾਹਿਬ ਫਿਰ ਉਹ ਜਾਨੀ ਜਾਣ ਤੇ ਅੱਗੇ ਗਾਂਹ ਦੀਆਂ ਗੱਲਾਂ ਜਹਾਂਗੀਰ ਕਰਨ ਲੱਗਾ, ਖੇਡ ਜੀ ਖੇਡਣ ਲੱਗਾ, ਗੁਰੂ ਸਾਹਿਬ ਨਾਲ ਖੇਡਾਂ ਕੌਣ ਖੇਡੂ। ਫਿਰ ਉਹਨਾਂ ਨੇ ਬਵੰਜਾ ਲੜੀਆਂ ਵਾਲਾ ਚੋਲਾ ਸਵਾਇਆ ਤੇ ਸਾਰਿਆਂ ਨੂੰ ਬਵੰਜਾ ਨੂੰ ਲੜੀਆਂ ਫੜਾ ਕੇ ਤੇ ਬਾਹਰ ਲਿਆਂਦਾ। ਹੁਣ ਇੱਥੋਂ ਸ਼ਹਿਰ ਦਾ ਵਿਊ ਵੇਖਣ ਵਾਲਾ ਹੈ ਜੱਟੋ। ਆਹ ਨਜ਼ਾਰਾ ਵੱਜ ਗਿਆ ਜੇ, ਉੱਤੇ ਆ ਗਏ ਆ ਬੜੀ ਉੱਚੀ ਜਗ੍ਹਾ ਤੇ, ਪਤਾ ਨਹੀਂ ਲੱਗਾ ਉੱਧਰੋਂ ਜਦੋਂ ਆਏ ਆ। ਮੈਂ ਜਦੋਂ ਆਏ ਆ ਉਦੋਂ ਔਨ ਰੂਟੀਨ 'ਚ ਤੁਰੇ ਆਏ ਆ, ਇੱਧਰੋਂ ਵੇਖਿਆ ਜੇ ਤੇ ਡਰ ਲੱਗਣ ਡਿਆ।
ਹਾਂਜੀ ਹਾਂਜੀ,
ਮੈਂ ਤੇ ਅੱਗੇ ਉੱਚੀ ਥਾਂ ਤੋਂ ਬੜਾ ਡਰਦਾ ਨਾ।
ਆਹ ਵੇਖੋ ਨਾ ਸ਼ਹਿਰ ਦਾ ਵਿਊ ਤੁਸੀਂ।
ਹਾਂ, ਬਹੁਤ ਜ਼ਿਆਦਾ ਵਧੀਆ।
ਹਾਲੇ ਤੇ ਚੌਥਾ ਹਿੱਸਾ ਵੀ ਨੀਗਾ ਸ਼ਹਿਰ ਇਹ,
ਅੱਛਾ, ਇਹ ਜਿਹੜਾ ਹਿੱਸਾ ਚੌਥਾ, ਐਡਾ ਵੱਡਾ ਸ਼ਹਿਰ।
ਇਹ ਚੌਥਾ ਵੀ ਨੀਗਾ ਗਵਾਲੀਅਰ।
ਤੇ ਸਾਡੇ ਸਤਨਾਮ ਸਿੰਘ ਜੀ ਸਰਪੰਚ ਸਾਹਿਬ ਜਿਹੜੇ ਤੁਹਾਨੂੰ ਦੱਸਿਆ ਸੀ ਟੇਕਨਪੁਰ ਦੇ, ਇੱਥੋਂ ਦੇ ਲੋਕ ਫਿਲਮਾਂ ਨਹੀਂ ਆਉਂਦੇ, ਮੁਖੀਆ ਜੀ ਆ ਗਏ। ਮੁਖੀਆ ਜੀ, ਮੁਖੀਆ ਵੀ ਕਹਿ ਸਕਦੇ ਹਾਂ, ਸਰਪੰਚ ਵੀ।
ਇੱਥੋਂ ਦੇ ਲੋਕ ਫਿਲਮਾਂ ਨਹੀਂ ਇਹਨਾਂ ਨੇ ਮੁਖੀਆ ਜੀ ਆ ਗਏ, ਮੁਖੀਆ ਜੀ, ਮੁਖੀਆ ਵੀ ਕਹਿ ਸਕਦੇ ਆ, ਸਰਪੰਚ ਵੀ ਕਹਿ ਸਕਦੇ ਆ। ਉਹ ਦੱਸਣ ਦੇ ਚੌਥਾ ਹਿੱਸਾ ਵੀ ਨਹੀਂ ਗਿਆ ਸ਼ਹਿਰ
ਐਸ ਆਹ ਵਾਲਾ ਬੰਨਾ ਪਹਾੜ ਦਾ ਇੱਕ ਬੰਨਾ ਵਾ, ਉਹ ਤੁਸੀਂ ਹਿਸਾਬ ਲਓ ਪਹਾੜ ਦੇ ਚਾਰੇ ਬੰਨੇ ਇੰਨਾ ਹੀ ਸ਼ਹਿਰ ਆ।
ਆਹ ਵਾਲੀ ਸਾਈਡ। ਅੱਛਾ ਆ ਹਾਂ, ਇਹ ਫਿਰ ਉੱਥੇ ਹੀ ਗੱਲ ਆ ਗਈ ਨਾ ਵੀ ਆ ਇੱਕ ਸਾਈਡ ਹੈ, ਇੱਕ ਗੁੱਠ ਵੇਖ ਰਹੇ ਹਾਂ ਆਪਾਂ ਸ਼ਹਿਰ ਦੀ, ਤੇ ਸੈਂਟਰ 'ਚ ਆਪਾਂ ਉੱਚੀ ਜਗ੍ਹਾ ਤੇ ਖੜੇ ਆ, ਤੇ ਚਾਰ ਹਿੱਸੇ, ਤਿੰਨ ਹਿੱਸੇ ਫਿਰ ਬਾਈ ਸਾਈਡਾਂ ਨੂੰ ਹੋ ਗਏ।
ਹਾਂਜੀ, ਆ ਪੂਰਾ ਚਾਰ ਚੁਫੇਰੇ ਪਹਾੜ ਦੇ ਸ਼ਹਿਰ ਹੀ ਸ਼ਹਿਰ ਆ ਜੀ।
ਹਾਂਜੀ ਹਾਂਜੀ, ਕਮਾਲ ਆ ਤੇ ਏਡਾ ਤਕੜਾ ਸੀਨ ਯਾਰ ਮੈਂ ਤੇ ਹਾਂ
ਆਹ ਵਾਲਾ ਰਾਹ ਜੀ, ਆਹ ਜਿਹੜਾ ਰਾਹ ਇੱਥੋਂ ਐ ਘੁੰਮ ਕੇ ਵੇਖੋ ਥੱਲੇ ਐ ਘੁੰਮ ਘੁੰਮ ਕੇ ਨਿਕਲ ਜਾਂਦਾ। ਇਸੇ ਰਾਹ ਗੁਰੂ ਹਰਗੋਬਿੰਦ ਸਾਹਿਬ ਜੀ ਲੈ ਕੇ ਨਿਕਲੇ ਸੀ ਰਾਜਿਆਂ ਨੂੰ।
ਵੇਖ ਲਓ ਵਾਹਿਗੁਰੂ ਦੀ ਮਹਿਮਾ। ਆਹ ਸੀਨ ਮੈਂ ਡਰੋਨ ਨਾਲ ਲੈਣਾ, ਮੈਂ ਇਸ ਤਰ੍ਹਾਂ ਉੱਤੋਂ ਲਿਆ ਕੇ। ਅੱਜ ਵਾਹਿਗੁਰੂ ਨੇ ਆਪੇ ਡਰੋਨ ਮੇਰਾ ਤਿਆਰ ਕਰਾਤਾ ਜੀ ਕਿ ਪੁੱਤਰਾ ਤੂੰ ਡਰੋਨ ਨਹੀਂ ਲਿਆਂਦਾ, ਅੱਜ ਇਸ ਤਰ੍ਹਾਂ ਹੀ ਵਿਖਾ ਦੇ। ਅਸੀਂ ਤੇਰਾ ਅੱਜ ਤੇਰਾ ਇਸ ਤਰ੍ਹਾਂ ਹੀ ਡਰੋਨ ਬਣਾ ਦਿੰਦੇ ਆ, ਸ਼ਹਿਰ ਵਿਖਾ ਦੇ ਕਰਾਂ, ਨਹੀਂ ਤੇ ਐਡਾ ਵਿਊ ਲੈਣ ਲਈ ਮੈਨੂੰ ਡਰੋਨ ਚੜਾਉਣਾ ਪੈਂਦਾ ਹੁੰਦਾ ਵਾ।
ਅੱਜ ਉਦਾਂ ਹੀ ਡਰੋਨ ਬਣਿਆ।
ਅੱਜ ਸਾਡਾ ਗੁਰੂ ਸਾਹਿਬ ਨੇ ਇਸ ਤਰ੍ਹਾਂ ਹੀ ਡਰੋਨ ਬਣਾਤਾ ਜੀ। ਚਲੋ ਜੀ, ਚਲੋ ਜੀ ਸਰਪੰਚ ਸਾਹਿਬ ਅੱਗੇ ਚੱਲੀਏ।
ਹਾਂਜੀ,
ਸਰਪੰਚ ਸਾਹਿਬ ਜਾਂ ਇੱਥੋਂ ਦੇ ਹਿਸਾਬ ਮੁਖੀਆ ਸਾਹਿਬ, ਗਾਂਵ ਕੇ ਮੁਖੀਆ, ਇੱਧਰ ਬੋਲਦੇ ਗਾਂਵ ਕੇ ਮੁਖੀਆ ਸਾਹਿਬ।
ਆ ਜਾਓ, ਹੁਣ ਕਣੀਆਂ ਵੀ ਪੈਣ ਲੱਗ ਪਈਆਂ, ਮੀਂਹ ਸ਼ੁਰੂ ਹੋ ਗਿਆ, ਨਿਕਲੀਏ ਹੌਲੀ ਹੌਲੀ।
ਮੌਸਮ ਬੜਾ ਵਧੀਆ ਤੇ ਜੀ ਤੇ ਮੌਜ ਮਸਤੀ ਕਰ ਰਹੇ ਸਾਰੇ।
ਜਾਣਾ ਤੇ ਉੱਥੇ ਪੌੜੀਆਂ ਚੜ੍ਹ ਕੇ ਵੇਖ ਲਓ। ਹੋਰ
ਪਿੱਛੋਂ ਆਵਾਜ਼ਾਂ ਬੜੀਆਂ ਅਜੀਬ ਜਿਹੀਆਂ ਕੱਢਣ ਡਏ ਸੀ ਯਾਰ ਇਹੋ ਦੇ ਆ ਆ ਕਰਦੇ ਇਹਦੇ। ਚਲੋ ਐਕਸਰਸਾਈਜ਼ ਕਰੋ, ਵਧੀਆ ਗੱਲ ਆ, ਕਰਨੀਆਂ ਚਾਹੀਦੀਆਂ ਐਕਸਰਸਾਈਜ਼ਾਂ, ਹੋਣੀਆਂ ਵੀ ਚਾਹੀਦੀਆਂ, ਪਰ ਇਹ ਹੋਰ ਤਰ੍ਹਾਂ ਕਰਨ ਦੇ। ਇੱਕ ਹੁੰਦੇ ਲਲਕਾਰੇ ਸਾਡੇ ਜੱਟਾਂ ਵਾਲੇ, ਚਾਂਗਰਾਂ ਦੇ ਲਲਕਾਰੇ ਤੇ ਹਾਂ ਜੀ ਕਰਦੇ ਤੇ ਐਕਸਰਸਾਈਜ਼
ਇਹ ਵੀ ਇੱਕ ਐਕਸਰਸਾਈਜ਼ ਚਾਂਗਰਾ।
ਆਇਆ ਕਰਕੇ ਚਾਂਗਰਾਂ ਮਾਰ ਕੇ ਮਾਰਾਂ ਜੱਟਾ ਚਾਂਗਰ ਇੱਕ।
ਹਾਂਜੀ, ਜਿਹੜੇ ਚਾਂਗਰਾ ਮਾਰਨੀ ਆ ਵੀ ਇੱਕ ਐਕਸਰਸਾਈਜ਼ ਹੈ।
ਕਿਹੜੀ ਚਾਂਗਰ ਮਾਰਦੇ ਜੇ ਇੱਥੇ ਯਾਰ? ਹੈਗਾ ਕੋਈ ਚਾਂਗਰ ਵਾਲਾ?
ਨਹੀਂ ਨਹੀਂ, ਉਹ ਬੁੱਢਾ ਜਿਹਾ ਚਲੇ ਗਿਆ ਥੱਲੇ।
ਉਹ ਬਾਪ ਉਹ ਨਾਮ ਉਹ ਕਰਨ ਦਾ, ਉਹ ਭਲਵਾਨ ਕਰਨ ਡਿਆ, ਵਧੀਆ ਕਰਨ ਡਿਆ।
हाँ बाबू जी, ये एक वीडियो पंजाब से आए, वीडियो बना रहे हैं, ये बोल रहे हैं कि ये चिल्ला रहे हैं। मैंने कहा ये भी एक्सरसाइज है, ये चिल्लाना, जोर से हंसना, ये भी एक्सरसाइज है।
ਕਿਆ
ਸਿੰਘ ਦਹਾੜ, ਸਿੰਘ ਦਹਾੜ होती
ਸਿੰਘ ਦਹਾੜ ਗੱਲਾਂ ਸਿੰਘਾਂ ਤੇ ਆ ਜਾਂਦੀਆਂ ਤੇ ਮਾਰੋ ਦਹਾੜ ਇੱਕ ਦੀ,
सिंह दहाड़ है जी, सिंह दहाड़ है, शेर वाली दहाड़। वो कह रहे हैं एक दहाड़ लगा के बताओ।
ਇੱਕ ਦਹਾੜ ਤੇ ਲਗਾਓ ਆਪ।
है। ये दाढ़ लगाते ही किला खाली हो जाता है।
ਹਾਂ
नहीं, एक एक दहाड़ तो लगाओ, आपकी वीडियो बन रही है, यहीं लगा दो, यहीं।
ਆ ਦੇਖੋ ਦੇਖੋ ਦਹਾੜ ਲਾ ਰਹੇ ਜੀ, ਦਹਾੜ ਲਾ ਰਹੇ, ਦਹਾੜ ਲਾਏਂਗੇ।
अरे इनकी एक्सरसाइज में पोज भी लो, बढ़िया
हम्म
हाँ पूरा पूरा।
बढ़िया मारते हैं, इन जैसा कोई नहीं करता।
अच्छा जी,
उतारो टी शर्ट उतारो। नहीं नहीं ना
नहीं
नहीं नहीं कोई नहीं,
ना, टी शर्ट टी शर्ट उतारो।
नहीं, ऐसे ठीक है।
ਕੋਈ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਬਤਾਓ। ਮੈਂ ਉਧਰ ਵੀਡੀਓ ਚੱਲਣ ਡਈ ਤੇ ਪਿੱਛੋਂ ਆਵਾਜ਼ਾਂ ਹੀ ਆਉਂਦੀਆਂ ਸੀ ਆਇਆ ਇਹਦੀਆਂ, ਮੈਂ ਕਿਹਾ ਪਤਾ ਆਇਆ ਇਹਦੀਆਂ, ਮੈਂ ਕਿਹਾ ਪਤਾ ਕੀ ਹੋਣ ਡਿਆ।
ऐसे नहीं, ऐसे ऐसे जिसको तो होनी चाहिए ना, मोटिवेशन मिलेगा।
ਹੈਲੋ,
ਅੱਛਾ, ਠੀਕ ਠੀਕ ਠੀਕ,
ਮੈਂ ਆਉਂਦਾ ਇੱਧਰ ਆ ਨਾ ਕਿਲੇ ਵੱਲ
ਵੈਰੀ ਗੁੱਡ।
ਪਰਲਾ ਸੇਵਾ ਉਹਨਾਂ ਚਿਰ।
ਅੱਛਾ, ਇਸ ਤਰ੍ਹਾਂ ਮਤਲਬ ਜ਼ੋਰ ਜ਼ੋਰ ਚ ਕਰਨਾ ਆਪਾਂ ਹੈ, ਐਕਸਰਸਾਈਜ਼ ਹੈ। ਅੱਛਾ ਅੱਛਾ ਜੀ, ਦੱਸੋ, ਵਧੀਆ ਐਕਸਰਸਾਈਜ਼, ਬਹੁਤ ਵਧੀਆ।
थायराइड नहीं होगा।
ਔਰ ਰੱਖਦੀ ਆ ਗਈ, ਰਿਕਾਰਡ ਕਰ ਲਈ, ਆ ਗਈ ਆ ਗਈ। ਆ ਨਵੀਂ ਐਕਸਰਸਾਈਜ਼ ਮਿਲ ਲਈ
ਇਹ ਦਹਾੜਾਂ ਮਾਰਨੀਆਂ ਵੀ ਇੱਕ ਐਕਸਰਸਾਈਜ਼ ਆ, ਹੱਸਣਾ ਉੱਚੀ ਉੱਚੀ।
ਆਨੇ। ਉਹ ਤੇ ਹੈ ਹੁੰਦਾ ਨਾ ਕਿ ਉਹ ਹੱਸਦੇ ਉੱਚੀ ਉੱਚੀ ਹਾ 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 ਕਰਦੇ ਹੁੰਦੇ ਨੇ।
ਹਾਂਜੀ ਹਾਂ, ਲਾਫਟਰ।
ਉਹ ਚਲੋ ਉਹ ਵੀ ਕੋਈ ਨਾ ਕੋਈ ਬੰਦਾ, ਹਰ ਬੰਦਾ ਕਸਰਤ ਮਿਹਨਤ ਸਰੀਰ ਲਈ ਕਰਨਾ ਚਾਹੀਦਾ।
ਆਹੋ, ਨਹੀਂ ਉਮਰ ਦੇ ਹਿਸਾਬ ਨਾਲ ਉਹਦੀ ਪਚਵੰਜਾ ਸਾਲ ਉਮਰ ਆ, ਉਹਦੀ ਉਮਰ ਵੇਖੋ ਪਚਵੰਜਾ ਸਾਲ ਆ, ਪਰ ਐਕਸਰਸਾਈਜ਼ ਕਰਨ ਦੇ।
ਮੈਂ ਰਿਕਾਰਡ ਕਰਨ ਡਿਆ ਤੇ ਪਿੱਛੇ ਮੈਂ ਆਇਆ ਆਇਆ ਕਰ ਜੁੱਤੀ ਵਰਨ ਦੀ ਲੱਟ ਮੈਂ ਇਸ ਤਰ੍ਹਾਂ ਦੀ ਚਾਂਦਰਾ ਕਢਾਉਣੇ ਨੇ ਗੁੱਟ ਗੁੱਟ ਕੇ, ਤੇ ਆਹ ਨਵੀਂ ਗੱਲ ਸੁਣ ਲਈ। ਚਲੋ ਉਹ ਐਕਸਰਸਾਈਜ਼ ਹੁੰਦੇ ਤਾਂ ਹੀ ਆਖਿਆ ਕਰ ਲਓ ਰਿਕਾਰਡ, ਪਤਾ ਨਹੀਂ ਪਿੱਛੇ ਕੀ ਹੋ ਗਿਆ।
ਐ ਨੂੰ ਆ ਜਾਓ ਇੱਧਰ ਸੰਧੂ ਸਾਹਿਬ,
ਹਾਂਜੀ,
ਇੱਧਰ ਆਓ,
ਇਹ ਵੀ ਠੀਕ ਆ, ਬਹੁਤ ਸੋਹਣੀ ਜਗ੍ਹਾ। ਆ ਜਾਓ ਸਿੰਘੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਉਣ ਦੋ।
ਇੱਧਰ ਗਾਂ ਹੀ ਲੈ ਆਓ, ਉਹਦੇ ਵਿਊ ਵਿਖਾ ਦਈਏ ਸ਼ਹਿਰ ਦਾ ਹੋਰ ਦੂਜੇ ਬੰਨੇ ਵੀ।
ਅੱਛਾ, ਆ ਉੱਪਰ ਹੀ ਲੈ ਆਉਣਾ। ਮੇਰੇ ਨਾਲ ਸਰਪੰਚ ਸਾਹਿਬ ਹੀ ਮੈਂ ਹੁਣ ਕੀ ਦੱਸਾਂ ਵੀ ਇਹ ਜਿਹੜੀ ਜ਼ਬਾਨ ਕੱਢ ਕੇ ਆਇਆ ਕਿਸ ਤਰ੍ਹਾਂ ਕਰਾਉਂਦੇ ਰਹੇ ਅਸੀਂ। ਇਹ ਨਵੀਂ ਐਕਸਰਸਾਈਜ਼ ਕੱਢੀ ਹੈ, ਸਾਡੇ ਲਈ ਬੜੀਆਂ ਪੁਰਾਣੀਆਂ ਐਕਸਰਸਾਈਜ਼ਾਂ, ਨਹੀਂ ਕਿਤੇ ਇੱਕ ਦੀ ਜ਼ਬਾਨ ਕਢਾਈ ਹੈ।
ਆ ਵੇਖੋ ਜਿੱਥੋਂ ਤੱਕ ਨਿਗਾਹ ਆਉਂਦੇ ਨਾ,
ਹਾਂਜੀ,
ਫਿਲਮਾਂ 'ਚ ਨਹੀਂ ਆਉਂਦੇ ਹੁੰਦੇ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਣ ਡਈ ਜ਼ਮੀਨ ਆਪਣੀ ਆ।
ਹਾਂ ਹਾਂ
ਐਦਾਂ ਹੀ ਆਨੇ ਵੀ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਉੱਥੋਂ ਤੱਕ ਸ਼ਹਿਰ ਜੇ ਵੇਖ ਲਓ, ਜਿੱਥੋਂ ਤੱਕ ਨਿਗਾਹ ਜਾਣ ਡਈ ਹੈ,
ਆ ਵਾਕਿਆ ਨਿਗਾਹ ਤੋਂ ਅੱਗੇ ਵੀ ਸ਼ਹਿਰ ਨੇ ਕਿ ਅੱਗੇ ਵੀ ਸ਼ਹਿਰ ਨੇ।
ਨਿਗਾਹ ਤੋਂ ਅੱਗੇ ਵੀ ਸ਼ਹਿਰ ਹੈ ਜੀ।
ਤੇ ਇੱਕ ਮੈਂ ਨਾ ਅੱਜ ਮੈਂ ਨਾ ਡਰੋਨ ਦਾ ਮੁੱਲ ਮੋੜਤਾ, ਇਸ ਤਰ੍ਹਾਂ ਹੀ ਗੁਰੂ ਸਾਹਿਬ ਨੇ ਕਿਲੇ ਨਹੀਂ ਮੋੜਦਾ। ਵਾਹ ਜੀ ਵਾਹ, ਅੱਜ ਮੈਨੂੰ ਡਰੋਨ ਦੀ ਘਾਟ ਜਿਹੜੀ ਸੀ ਨਾ ਉਸ ਤਰ੍ਹਾਂ ਮਹਿਸੂਸ ਹੋਣੀ, ਪਰ ਹੁਣ ਨਹੀਂ ਹੋਣੀ ਵੀ ਮੇਰੇ ਸ਼ਾਟ ਸਾਰੇ ਡਰੋਨ ਵਰਗੇ ਬਣ ਗਏ ਆ। ਵਾਹ ਜੀ, ਵਧੀਆ ਵਧੀਆ। ਮੌਸਮ ਵੀ ਬਹੁਤ ਘੈਂਟ, ਮੌਜ ਮਸਤੀ ਵੀ ਹੋ ਰਹੀ ਆ ਕਿਲੇ ਤੇ। ਚਲੋ ਆਪਣੀ ਸਿਹਤ ਪ੍ਰਤੀ ਵੀ ਹਰ ਕਿਸੇ ਦਾ ਆਪੋ ਆਪਣਾ ਤਰੀਕਾ ਐਕਸਰਸਾਈਜ਼ ਕਰਨ ਦਾ, ਕੋਈ ਯੋਗਾ ਕਰਦਾ, ਕੋਈ ਸੈਰ ਸੱਤੇ ਕਰਦਾ, ਬਾਂਦਰ ਨਾਲ ਮੂੰਹ ਪੜਾ ਪੈਂਦਾ ਸੈਰ ਸੂਰਾਂ ਤੜਕੇ ਠੰਡ 'ਚ।
ਚੱਲ ਗਈ ਕਿੰਨੇ ਕੁ ਡਲ ਗਈ? तीन सौ साढ़े तीन सौ एम एल डाल रहे हो ना एक टंकी, भाਵੇਂ एक बीघा में मतलब
ਕਈ ਗੱਲਾਂ ਬਾਤਾਂ ਹਰ ਤਰੀਕੇ, ਪਰ ਥੋੜ੍ਹਾ ਹਰ ਤਰੀਕੇ 'ਚ ਕੋਈ ਨਾ ਕੋਈ ਨਾ ਸੁਝਾਅ ਹੋਣਾ ਚਾਹੀਦਾ, ਸਹੀ ਤਰੀਕਾ ਹੋਣਾ ਚਾਹੀਦਾ ਵੀ।
नौ बजे साढ़े नौ बजे तक आ।
ਤੇ
पानी कितने चल रहा?
ਚਲੋ ਬਾਕੀ ਇਹ ਵੀ ਸਿਹਤ ਨੂੰ, ਸਰੀਰ ਨੂੰ ਲਾਓ ਯਾਰ, ਸਿਹਤ ਨੂੰ ਸਰੀਰ ਨੂੰ ਲਾਓ ਯਾਰ ਭੁਰਕੋ।
करे जाना करे जाना, दवाई डाल दे तो मोटर चालू करी दो, लाइट आ गई होगी।
ਮੈਂ ਤੁਹਾਨੂੰ ਅੱਗੇ ਆਖਿਆ ਭਾਵੇਂ ਭੰਗੜਾ ਜ਼ਰੂਰੀ ਥੋੜ੍ਹੀ ਹੁੰਦਾ ਵੀ ਭੰਗੜਾ ਹੀ ਪਾਉਣਾ ਹੀ ਐਕਸਰਸਾਈਜ਼ ਹੁੰਦਾ ਵਾ, ਭੂਤ ਭੰਗੜਾ ਪਾਓ ਹਾਂ, ਭੁਰਕੀ ਜਾਓ ਲਾ ਕੇ ਮਿਊਜ਼ਿਕ, ਲਾਲਾ ਲਾਲਾ ਤੇ ਫੜ ਲਓ ਫੜ ਲਓ ਕਰੀ ਜਾਓ।
बगल में जाओ तो चौकीदार चालू कर देना, बारह बीघा वाले और डेढ़ बीघा वाला भी।
ਹੁਣ ਆਹ ਤੁਹਾਡੇ ਸਾਹਮਣੇ ਇੱਕ ਐਕਸਰਸਾਈਜ਼ ਕੀਤੀ ਨਾ ਜ਼ਬਾਨ ਕੱਢ ਕੇ, ਚਲੋ ਜ਼ੋਰ ਯਾਰ ਲਾਇਆ ਉਹਨੇ, ਸਰੀਰ ਆਪਦਾ ਖਿੱਚਤਾ, ਉਹਦਾ ਕੈਂਸਰ ਨਹੀਂ ਹੋਣੀ ਅੱਧਾ ਹੁਣ ਇੰਨਾ। ਇਹ ਤੇ ਉਹਨੂੰ ਪਤਾ ਹੋਵੇ ਭਰਾ ਨੂੰ। ਬਾਕੀ ਵਧੀਆ, ਚਲੋ ਆਪਣੀ ਸਿਹਤ ਪ੍ਰਤੀ ਸੋਹਣਾ ਕਰ ਗਿਆ ਉਹ। ਉਮਰ ਉਹਦੀ ਚੰਗੀ ਸੀ, ਪੰਜਾਹ ਤੋਂ ਤਾਂ ਹੀ ਆ।
ਹਾਂਜੀ, ਸੱਠ ਪੰਜਾਹ, ਪਚਵੰਜਾ ਸੱਠ ਸਾਲ ਉਮਰ ਹੋਊ।
ਕੀ ਹੈ, ਪਚਵੰਜਾ ਸੱਠ ਵਾਲਾ ਸੀ। ਬਾਕੀ ਚਲੋ ਵਧੀਆ ਗੱਲ ਹੈ, ਸੋਹਣੀ ਗੱਲ ਹੈ। ਬਾਕੀ ਕਿਤੇ ਮੈਨੂੰ ਨਾ ਕੋਈ ਚੈਲੰਜ ਚੁਲੰਜ ਕਰ ਪਵੇ, ਮੇਰਾ ਸਿਆਪਾ ਹੀ ਜੇ ਫਿਰ ਮੁੜ ਕੇ। ਆ ਤੇ ਵੀ ਆਓ, ਮੈਂ ਕੋਲ ਟੱਕਰ ਪੈਂਦਾ ਹੁੰਦਾ ਜੀ ਲਾ ਕੇ, ਮੈਂ ਨਹੀਂ ਜਿਵੇਂ ਦਾ ਵੀ ਕਿਹੜਾ ਕੀ ਇੱਥੇ। ਮੈਂ ਕਿਉਂਕਿ ਮੈਂ ਮੈਂ ਪੜ੍ਹੀਆਂ ਲਿਖੀਆਂ ਐਕਸਰਸਾਈਜ਼ਾਂ ਘੱਟ ਕਰਦਾ ਜੇ, ਮੇਰੇ ਕੋਲ ਦੇਸੀ ਜੁਗਾੜ ਬੜੇ ਜੇ। ਮੈਂ ਤਾਂ ਫਿਰ ਸਿੱਧਾ ਹੀ ਅਗਲੇ ਨੂੰ ਮੰਨਦਾ ਹੁੰਦਾ ਸੀ ਭਰਾਵਾ, ਉਹ ਜਿਵੇਂ ਕਿ ਫੌਜੀ ਸਾਡੇ ਸੂਬੇਦਾਰ ਰਿਟਾਇਰਡ ਸਾਡਾ ਯਾਰ ਮਾੜੀ ਮੇਘੇ ਦਾ ਗੁਰਜੰਟ ਦਰ। ਹਾਂਜੀ ਹਾਂਜੀ, ਚੈਨਲ ਵੀ ਹੈ। ਹਾਂਜੀ ਹਾਂਜੀ, ਹੈਗਾ ਚੈਨਲ ਬਾਜ ਸਟੂਡੀਓ, ਬਾਜ ਸਟੂਡੀਓ ਦਾ ਬਾਜ ਸਟੂਡੀਓ।
जगह जो आप देख रहे हैं, राजा मानसिंह को फाइट किया लोधी ने, लोधी को फाइट किया मुगलों ने।
ਹਾਂਜੀ ਹਾਂਜੀ। ਅੱਛਾ ਜੀ।
जिस समय मुगल किंग जहांगीर का राज था, तो एक बार जहांगीर का राज जाने की संभावना थी।
ਅੱਛਾ ਜੀ। ਠੀਕ ਹੈ।
तो चंदू पंडित ने जहांगीर से कहा, छठवें गुरु हरगोबिंद साहब को इस किले पर बुलाया जाए तपस्या के लिए, जिससे जहांगीर का राज बच सकता है।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ।
तो गुरु महाराज को इस किले पर बुलाया गया, जहाँ अपने ग्रंथ साहिब रखे हुए हैं, उसके नीचे गुरु साहब ने दो साल तीन महीने तप किया।
ਹਾਂਜੀ। ਠੀਕ ਹੈ। ਠੀਕ ਹੈ।
इसी दौरान जहांगीर ने इस बिल्डिंग में बावन राजे कैद किए।
ਹੂੰ।
ये बावन थम जगह, बावन राजे, fifty two king captured in this place.
ਬਾਵਨ ਮਤਲਬ ਬਵੰਜਾ, ਬਵੰਜਾ, ਬਾਵਨ, ਬਵੰਜਾ। ਅੱਛਾ।
एक बार जहांगीर का बहुत जोरों से तबीयत खराब हुआ, तो नूरजहां ने जहांगीर से कहा, आपने किसी सिद्ध पुरुष को सताया हुआ है, उनको यहाँ से जाने दें, क्योंकि जहांगीर ध्यान भूल गया था गुरु जी को बुलाकर।
ਹੂੰ। ਅੱਛਾ ਜੀ। ਅੱਛਾ ਜੀ।
जब जहांगीर नहीं माना तो जहांगीर जब सोता था तो रात्रि में जहांगीर के सीने के ऊपर दो शेर आ जाते थे सोते समय में।
ਅੱਛਾ। ਅੱਛਾ। ਠੀਕ ਹੈ।
जहांगीर घबराया और उसने लोकमान हकीमों से पूछा, मेरे साथ ऐसा क्यों हो रहा है?
ਅੱਛਾ। ਅੱਛਾ। ਅੱਛਾ ਜੀ।
तो लोकमान हकीमों ने कहा, आप गुरु हरगोबिंद साहब के पास जाएं और उनसे यहाँ से जाने के लिए बोले।
ਠੀਕ ਹੈ।
जहांगीर तुरंत गया, गुरु साहब से बोला, आप यहाँ से जाइए।
ਅੱਛਾ ਜੀ। ਅੱਛਾ ਜੀ।
जब गुरु साहब चलने को तैयार हुए, जो यहाँ बवंजे राजे कैद थे उनको पोस्त पिलाई जाती थी, दंड दिया जाता था कैदियों को।
ਹਾਂਜੀ। ਹਾਂਜੀ। ਠੀਕ ਹੈ।
तो गुरु महाराज ने जहांगीर से कहा, आप टोटल राजाओं को आप टोटल राजाओं को रिहा कर दें तो मैं जाऊंगा, अंत में यहीं तप करता रहूंगा जब गुरुद्वारा साहब।
ਅੱਛਾ ਜੀ। ਅੱਛਾ। ਅੱਛਾ।
जहांगीर ने कहा कि आपके चोले को पकड़कर जितने लोग निकले उतने आप ले जाइए।
ਅੱਛਾ ਜੀ। ਅੱਛਾ ਜੀ।
तो गुरुजी सिद्ध पुरुष थे, उनको मालूम था कितने राजा हैं।
ਠੀਕ ਹੈ।
उन्होंने रात ही रात में बावंजे कली का चोला सिलवाया, एक एक राजा को एक एक रस्सी पकड़ाई।
ਅੱਛਾ ਜੀ। ਅੱਛਾ।
दीपावली से एक महीने पहले यहाँ से बावन राजाओं को बाहर निकाला गया है।
ਅੱਛਾ। ਅੱਛਾ।
जो कैदी लोग थे उनको चक्कियां पिसवाई जाती थी, तरह तरह का पनिश किया जाता वहाँ उनको।
ਉਹ ਉਹ ਜੋ ਬਵੰਜਾ ਰਾਜੇ ਥੇ ਉਹਨਾਂ ਬਾਕੀ ਵੀ ਕੈਦੀ ਹੋਣਗੇ, ਬਵੰਜਾ ਰਾਜੇ ਦੇ ਇੱਥੇ ਥੰਮਾਂ ਨਾਲ ਬੱਧੇ ਸੀ ਨਾ।
हाँ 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 जी हाँ जी।
ਅੱਛਾ
We are came here next time, I will meet you.
ਅੱਛਾ ਅੱਛਾ ਅੱਛਾ।
I for in the big area over there. जो संत लोग अपने आते हैं वो कहते हैं हमको केवल गुरु महाराज का ही देखना है, तो उनको चक्की बताई जाती है, जहांगीर का किला बताया जाता है, एक जेल और है, क्योंकि इसमें बवंजे राजे कैद थे।
ਹਾਂਜੀ ਹਾਂਜੀ। ਠੀਕ ਹੈ। ਅੱਛਾ। ਇਹ ਬਾਕੀ ਇੱਥੋਂ ਤੱਕ ਤੇ ਪਤਾ ਵੀ ਉਹ ਬਵੰਜਾ ਰਾਜਾ ਫੜੇ, ਉਹਨਾਂ ਨੂੰ ਛੁਡਾਇਆ, ਪਰ ਫੜੇ ਕਿਹੜੀ ਗੱਲੋਂ, ਕੀ ਆ ਕਰਦੇ ਕੀ ਕੋਈ?
आपने पढ़ा है, उन्होंने लगान नहीं दिया मुगल शासन को,
ਅੱਛਾ ਲ- ਅੱਛਾ, ਮੁਗਲਾਂ ਨੂੰ ਲਗਾਨ ਨਹੀਂ ਦਿੱਤਾ।
इसलिए उनको यहाँ पर कैप्चर किया।
ਹਾਂ, ਇਹ ਪਿੱਛੇ, ਹਾਂ, ਅੱਗੇ ਤਾਂ ਸਾਰੇ ਦੱਸ ਦਿੰਦੇ, ਹੁਣ ਉਹ ਪਿੱਛੇ ਵਾਲੀ ਗੱਲ ਤੁਸੀਂ ਦੱਸੀ, ਉਹ ਵਧੀਆ, ਇਹ ਵਧੀਆ ਵੀ।
हम्म, हाँ। और एक्चुअली कंडीशन क्या है, जैसे ये मान सिंह का किला है, ये मान सिंह का एरिया है फिफ्टीन सेंचुरी।
ਮਾਨ ਸਿੰਘ ਦਾ ਜੀ। ਅੱਛਾ
जहांगीर का किस्सा है चार सौ साल पुराना।
ਅੱਛਾ।
जब अपन जहांगीर के किस्से पे जाते हैं तो जहांगीर के महल में पहुंचना पड़ता है।
ਹੂੰ ਹੂੰ। ਠੀਕ ਹੈ।
जब जहांगीर के महल में पहुंचते हैं तो जहांगीर ने कितने चक्की पिसवाई, तो जहांगीर ने कितने चक्की पिसवाई, वो जगह भी है अंदर, और एक जेल भी है।
ਅੱਛਾ। ਠੀਕ ਹੈ।
ओके, सत श्री अकाल।
ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਜੀ, ਆਹ ਆ ਦੇਖੋ ਜੀ, ਆਪਾਂ ਬਸ ਇੱਕੋ ਗੱਲ ਦੇ ਸਾਡੇ ਬਹੁਤੇ ਵੀਰ ਪੈ ਜਾਂਦੇ ਯਾਰ, ਆ ਦਾੜੀ ਕੱਟੀ, ਉਹ ਇਹ ਆ ਉਹ ਆ।
I will meet you next time. अरे मेरा विदेश में दिया हुआ है, अमेरिका इंग्लैंड में। मेरे को बाबा सेवा सिंह जानते हैं, प्रीतम सिंह, फतेह सिंह, कोई बात
ਆ ਦੇਖੋ, ਮੈਂ ਨਹੀਂ ਸਮਝਦਾ, ਹਿੰਦੂ ਆ, ਮੁਸਲਮ ਆ, ਸਿੱਖ ਆ, ਈਸਾਈ ਆ, ਜੋ ਵੀ ਆ, ਭਰਾ ਇਨਸਾਨ ਆ, ਵਧੀਆ ਭਰਾ ਵਾ ਸਾਡਾ ਤੇ ਪੜ੍ਹਿਆ ਲਿਖਿਆ ਇਨਸਾਨ ਆ।
नहीं नहीं, I am government man, I am not private person.
ਹਾਂ, ਦੇਖੋ ਇੰਗਲਿਸ਼ ਵੀ ਪੂਰੀ ਤੇ ਕਿੰਨੀ ਜਾਣਕਾਰੀ ਦਿੱਤੀ ਆ, ਤੇ ਇੱਥੇ ਹੋ ਸਕਦਾ ਸਾਡੇ ਕਿਸੇ ਵੀਰ ਨੂੰ ਪਤਾ ਹੀ ਨਾ ਹੋਵੇ।
मैं यहाँ बैठा भी रहता हूँ, अगर कोई निहंग आ गया, जैसे भगत सिंह है एक अपने निहंग साहब, वो आ गए, निहंगों पे पैसा तो होता नहीं है, तो बेचारे परेशान मेरे पास आए कि बाबा यहाँ तो कोई बताने वाला नहीं है, पैसे मत देना, फ्री में सुनो।
ਹਾਂਜੀ।
मैं फ्री में भी बताता हूँ कहानी, अपना कोई पैसे का मैटर नहीं है।
ਅੱਛਾ ਅੱਛਾ ਜੀ। ਅੱਛਾ ਅੱਛਾ।
दिन में दस लोग आ गए तो पांच को फ्री भी बताना है।
ਠੀਕ
किसी की इच्छा हो तो दे देता है और नहीं देना है तो हम पैसा थोड़ी मांग रहे हैं, हम तो जानकारी दे रहे हैं।
ਠੀਕ। ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ।
Okay okay okay, you are came here next time, आपके सारे काम हो नेक्स्ट टाइम में, फिर मैं मिलूंगा।
ਹਾਂ, ਫੇਰ ਆਵਾਂਗੇ, ਫੇਰ ਮਿਲਾਂਗੇ ਜੀ।
मेरा नाम भगवान सिंह है।
ਭਗਵਾਨ ਸਿੰਘ ਹੈ ਨਾਂ ਹੀ ਬੜਾ ਵੱਡਾ ਤੇ ਭਗਵਾਨ Singh ਹੈ, ਫਿਰ ਭਗਵਾਨ ਸਿੰਘ ਨੂੰ ਜਾਣਕਾਰੀ ਕਿਉਂ ਨਾ ਹੋਵੇ।
यहाँ my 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 grandfather my grandfather Indian Army officer, my father also government man, I am also government man.
ਅੱਛਾ ਜੀ।
मेरा तो केवल जानकारी देने का था, बता।
ਸੋ ਬਹੁਤ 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 ਧੰਨਵਾਦ ਜੀ, ਬਹੁਤ ਬਹੁਤ।
ओके बाय, ठीक है।
ਵੇਲੋ ਗੱਲ ਉਹੀ ਨਿਕਲ ਆਈ ਨਾ ਪਹਿਲੀ ਜਿਹੜੀ ਮੈਂ ਤੁਹਾਨੂੰ ਦੱਸੀ। ਮੈਂ ਇੱਥੋਂ ਤੱਕ ਤੇ ਸਾਰੇ ਆਂਦੇ ਵੀ ਬਵੰਜਾ ਰਾਜੇ ਗੁਰੂ ਸਾਹਿਬ ਨੇ ਛਡਾ ਲਏ ਤੇ ਇਸ ਤਰ੍ਹਾਂ ਤੇ ਉਸ ਤਰ੍ਹਾਂ, ਇੱਥੋਂ ਤੱਕ ਇਤਿਹਾਸ। ਮੈਂ ਤਾਂ ਹੀ ਪੁੱਛਣ ਡਿਆ ਵੀ ਬਹੁਤ ਅੰਦਰ ਵੜਿਆ ਵੀ ਇਹ ਰਾਜੇ ਕਰਦੇ ਹੋਣੇ ਪੁੱਠੇ ਸਿੱਧੇ ਕੰਮ, ਤਾਂ ਜਹਾਂਗੀਰ ਦੇ ਜੁੜੇ ਹੋ। ਉਹਨੇ ਦੱਸਿਆ ਆਂਦਾ ਲਗਾਨ ਨਹੀਂ ਦਿੰਦੇ ਤੇ ਬਣਦਾ ਹੋਊਗਾ ਕਿ ਵੀ ਤੁਸੀਂ ਦਓ ਲਗਾਨ ਕਿ ਤੁਸੀਂ ਰਾਜੋ ਖਾਈ ਜਾਣਾ ਸਾਰਾ ਕੁਛ। ਉਹਨੇ ਵੀ ਅਕਸਰ ਪ੍ਰਜਾ ਆਪਣੀ ਪਾਲਣੀ ਨਹੀਂ ਉਹਦਾ ਵੀ ਜੀਆ ਜੰਤ ਹੀ ਹੋਰ ਵੀ, ਤੇ ਉਹ ਆਂਦਾ ਹੋਣਾ ਵੀ ਇੱਧਰ ਸਾਨੂੰ ਵੀ ਦੋ, ਜੋ ਵਾਧਾ ਘਾਟਾ ਰਲ ਮਿਲ ਕੇ ਖਾਈਏ ਪੀਏ। ਤੇ ਇਹ ਰਾਜਿਆਂ ਦੇ ਨੇ ਬਵੰਜਾ ਵੀ ਅਸੀਂ ਨਹੀਂ ਅਸੀਂ ਦੇਣਾ। ਇਹ ਬੈਠੇ ਨੇ ਮੁਕਟ ਜੇ ਲਾ ਕੇ ਤੇ ਐਂ ਤੇ ਆਈ ਕਿ ਨਹੀਂ ਮੁੜ ਕੇ ਨਾ ਬੀਬੀਏ ਬੀਬੀਏ ਬਾਂਗਾਂ ਮਾਰਦੇ, ਮੁੜ ਕੇ ਥੰਮਾਂ ਨਾਲ ਬੱਧੇ ਸੀ।
ਆ ਚੱਲੇ ਛਡਾਓ ਨਾ, ਗੁਰੂ ਸਾਹਿਬ ਆਉਂਦੇ ਨਾ ਤੇ ਪਤਾ ਲੱਗ ਜਾਣਾ ਤੁਹਾਨੂੰ ਪੁੱਤ ਕੀ ਪੰਗਾ ਕਿੱਥੇ ਲੈ ਲਿਆ ਤੁਸੀਂ ਜਹਾਂਗੀਰ ਨਾਲ। ਆ ਜਿਹੜੇ ਹਿੰਦੂ ਰਾਜੇ ਹੋਏ ਆ, ਚਲੋ ਮੈਂ ਹਿੰਦੂ ਮੁਸਲਮ ਸਿੱਖ ਈਸਾਈ ਦੀ ਗੱਲ ਕਰਦਾ, ਜਿਹੜੇ ਹੋਏ ਵੀ ਆ, ਕੀ ਪਤਾ ਵਿੱਚ ਦੂਜੇ ਵੀ ਨਹੀਂ, ਚਾਰ ਹੋਰ ਵੀ ਨਹੀਂ ਹੈਗੇ, ਪਰ ਉਹਨੇ ਚੰਗੇ ਜੂੜ ਕੇ ਮੁੱਕੀਆਂ ਦੇ ਬੜੀ ਫੇਰਦਾ ਹੁੰਦਾ ਸੀ ਜਹਾਂਗੀਰ ਇਹਨਾਂ ਨੂੰ। ਜਿਹਨੇ ਬੰਨ ਹੀ ਛੱਡਿਆ ਤੇ ਉਹ ਕੀ ਪਤਾ ਕੀ ਕੀ ਕਰਦਾ ਇਹਨਾਂ ਨੂੰ। ਨਿਕਲਦੀ ਹੈ ਕੋਈ ਗੱਲ। ਹਾਂਜੀ, ਅੱਛਾ ਜੀ, ਕਿੰਨੀ ਜਾਣਕਾਰੀ ਮਿਲੀ ਉੱਥੇ ਆਪਾਂ ਨੂੰ ਅੱਜ ਕਿ ਰਾਜੇ ਇਸ ਤਰ੍ਹਾਂ ਕਰਦੇ, ਉਸ ਤਰ੍ਹਾਂ ਕਰਦੇ। ਮੈਂ ਤੁਹਾਨੂੰ ਦੱਸਾਂ, ਇਤਿਹਾਸ ਬੜਾ ਕੁਛ ਲੱਭਣਾ ਪੈਂਦਾ, ਪਰੋਖਣਾ ਪੈਂਦਾ ਬੜਾ ਕੁਛ। ਤੇ ਇਹੋ ਜਿਹਾ ਕੰਮ ਕਿਤੇ ਉਹ ਗੁਰਮੀਤ ਨੂੰ ਦੇ ਦਿੰਦੇ ਕਿ ਰਾਜਿਆਂ ਨਾਲ ਉੱਥੇ ਕੀ ਬਣਿਆ ਸੀ, ਬਵੰਜਾ ਰਾਜਿਆਂ ਦੇ ਬਾਰੇ ਦੱਸੋ, ਦੋ ਸੌ ਸ਼ਬਦ ਚ ਲਿਖੋ ਵੀ ਜਿਹੜੇ ਬਵੰਜਾ ਰਾਜੇ ਅੰਦਰ ਤਾੜੇ ਜਹਾਂਗੀਰ, ਉਹਨਾਂ ਦੇ ਬਾਰੇ ਦੱਸੋ ਵੀ ਉਹਨਾਂ ਨੂੰ ਕਿਉਂ ਤਾੜਿਆ। ਇਹ ਤਾਂ ਅਜੇ ਤੱਕ ਨਹੀਂ ਨਾ ਆਪਾਂ ਨੂੰ ਪਤਾ ਵੀ ਕੀ ਕੀ ਉਹਨਾਂ ਕੀਤਾ, ਕਿਹੜੀ ਗੱਲੋਂ ਉਹਨਾਂ ਨੂੰ ਬੰਨ੍ਹਾ। ਤੇ ਉਹਨੇ ਬੇ- ਕੋਲੋਂ ਹੀ ਬਣਾ ਮਾਰ ਲਾਂਗੇ ਵੀ ਉਹ ਬੱਦੇ ਦੇ ਅੰਦਰ ਅੱਥਰੂਆਂ ਨਾਲ ਰੋਂਦਾ ਤੇ ਬੁਰੇ ਹਾਲ ਤੇ ਚੀਕ ਚਿਹਾੜਾ ਹੋ ਗਿਆ। ਤੇ ਉਹ ਕਰਨ ਵੀ ਗੁਰੂ ਸਾਹਿਬ ਨੂੰ ਬੁਲਾ ਦਿਓ, ਸਾਨੂੰ ਇੱਥੋਂ ਕਢਾ ਕੇ ਉਹੀ ਕਰ ਸਕਦੇ ਆ। ਤੇ ਜਹਾਂਗੀਰ ਜਦੋਂ ਇਹ ਆਂਦੇ ਅੰਦਰੋਂ ਚੀਕ ਚਿਹਾੜਾ ਕਰਦੇ ਤੇ ਉਹ ਫੇਰ ਛਿੱਤਰ ਲਾ ਲੈਂਦਾ ਜਾਂਦੇ ਤੇ ਉਹਨੇ ਬੜੇ ਕੁੱਟੇ ਆਂਦੇ ਰਾਜੇ। ਗੁਰੂ ਸਾਹਿਬ ਨਾਲ ਆਉਂਦੇ ਤੇ ਕਹਿੰਦੇ ਇਹਨਾਂ ਦੇ ਮਾੜੀ ਹਾਲਤ ਤੇ ਗੁਰੂ ਸਾਹਿਬ ਅੱਗੇ ਤੇ ਜਹਾਂਗੀਰ ਨੇ ਉਸਦੇ ਸਿਰ ਝੁਕਾ ਤੇ ਉਹਨਾਂ ਗੁਰੂ ਸਾਹਿਬ ਨਹੀਂ ਆ ਗਏ ਤੇ ਚਲੋ ਇਹਨਾਂ ਬਖਸ਼ ਦੇਣਾ। ਵੈਸੇ ਬਖਸ਼ਣ ਵਾਲੇ ਕੰਮ ਨਹੀਂ ਇਹਨਾਂ ਦੇ ਹੈਗੇ, ਲਗਾਨ ਨਹੀਂ ਦਿੰਦੇ। ਹਾਂਜੀ ਹਾਂਜੀ, ਇੱਕ ਲਗਾਨ ਨਹੀਂ ਦਿੰਦੇ, ਨਾਲੇ ਹੋਰ ਪੁੱਠੇ ਸਿੱਧੇ ਰਾਜੇ, ਤੁਹਾਨੂੰ ਪਤਾ ਹੀ ਹੈ, ਕੋਈ ਕੰਮ ਕਰਦੇ ਤਾਂ ਉਹ ਜਹਾਂਗੀਰ ਵੀ ਅੱਕਿਆ ਪਿਆ ਇਹਨਾਂ ਤੇ। ਪਰ ਇਹਨਾਂ ਦੀ ਪੀੜ੍ਹੀਆਂ ਰਾਜੇ ਮਹਾਰਾਜੇ ਦੀਆਂ।